ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਗੱਲ ਕਰਾਂਗੇ ਫਾਈਵ ਫਿੰਗਰ ਵੈਰੀਗੇਟਡ ਪਲਾਂਟ ਬਾਰੇ। ਇਹ ਜਿਹੜਾ ਪੌਦਾ ਹੈ, ਬੜਾ ਖੂਬਸੂਰਤ ਪੌਦਾ ਹੈ, ਔਰਨਾਮੈਂਟਲ ਪਲਾਂਟ ਹੈ, ਜਿਹਨੂੰ ਅਸੀਂ ਸਜਾਵਟੀ ਬੂਟਾ ਕਹਿ ਸਕਦੇ ਹਾਂ। ਪੰਜਾਬੀ ਦੇ ਵਿੱਚ ਸਜਾਵਟੀ ਬੂਟਾ ਇਹ, ਔਰ ਇਹ ਬੜਾ ਹੀ ਸੋਹਣਾ ਲੱਗਦਾ ਹੈ। ਗਮਲੇ ਵਿੱਚ ਇਹਨੂੰ ਬੜੀ ਆਸਾਨੀ ਨਾਲ ਲਗਾਇਆ ਜਾ ਸਕਦਾ ਹੈ। ਇਹਦੀਆਂ ਕਟਿੰਗਸ ਵੀ ਜਿਹੜੀਆਂ ਹੈਗੀਆਂ, ਉਹ ਤੁਸੀਂ ਨਵੰਬਰ ਦੇ ਮਹੀਨੇ ਵਿੱਚ ਲਗਾ ਸਕਦੇ ਹੋ। ਤੇ ਦੇਖੋ ਤੁਸੀਂ, ਪਾਣੀ ਇਹਨੂੰ ਤੁਸੀਂ ਘੱਟ ਪਾਉਂਗੇ ਤਾਂ ਵੀ ਠੀਕ ਹੈ। ਜੇਕਰ ਜ਼ਿਆਦਾ ਪਾਣੀ ਪਾਉਂਦੇ ਹੋ ਤਾਂ ਜਿਹੜਾ ਗਮਲਾ ਉਹਦੇ ਥੱਲੇ ਸੁਰਾਖ ਹੋਣੇ ਚਾਹੀਦੇ ਹੈ, ਤਾਂ ਕਿ ਜਿਹੜਾ ਐਕਸੈਸ ਆਫ ਵਾਟਰ ਉਹ ਬਾਹਰ ਨਿਕਲ ਜੇ। ਜ਼ਿਆਦਾ ਪਾਣੀ ਜਿਹੜਾ ਹੈਗਾ ਉਹ ਕਿਸੇ ਵੀ ਪੌਦੇ ਵਾਸਤੇ ਚੰਗਾ ਨਹੀਂ ਹੁੰਦਾ। ਜ਼ਿਆਦਾ ਤੋਂ ਭਾਵ ਐਕਸੈਸ ਆਫ ਵਾਟਰ, ਬਹੁਤ ਜ਼ਿਆਦਾ, ਕਿਉਂਕਿ ਪਾਣੀ ਤਾਂ ਪੌਦਿਆਂ ਨੂੰ ਗਰੋਥ ਵਾਸਤੇ ਚਾਹੀਦਾ ਹੀ ਹੈ। ਪਰ ਕੁਛ ਪੌਦੇ ਅਜਿਹੇ ਹੁੰਦੇ ਆ ਜਿਹੜੇ ਘੱਟ ਪਾਣੀ ਨਾਲ ਵੀ ਸਾਰ ਲੈਂਦੇ ਆ, ਕੁਛ ਪੌਦੇ ਹੁੰਦੇ ਜਿਨ੍ਹਾਂ ਨੂੰ ਵੱਧ ਪਾਣੀ ਚਾਹੀਦਾ ਅਤੇ ਕੁਛ ਪੌਦੇ ਅਜਿਹੇ ਹੁੰਦੇ ਆ ਜਿਹੜੇ ਦਰਮਿਆਨਾ ਪਾਣੀ ਚਾਹੀਦਾ ਹੁੰਦਾ। ਤਾਂ ਇਹ ਜਿਹੜਾ ਫਾਈਵ ਫਿੰਗਰ ਵੈਰੀਗੇਟਡ ਪਲਾਂਟ ਹੈ, ਦਰਮਿਆਨਾ ਪਾਣੀ ਤੁਸੀਂ ਇਹਨੂੰ ਪਾਓਗੇ ਤਾਂ ਇਹ ਸਰਵਾਈਵ ਕਰਦਾ। ਦੂਸਰੀ ਗੱਲ ਤੇ ਜੇ ਇਹਨੂੰ ਤੁਸੀਂ ਛਾਵੇਂ, ਧੁੱਪ, ਡਾਇਰੈਕਟ ਸਨ ਦੇ ਵਿੱਚ ਨਹੀਂ ਇਹਨੂੰ ਰੱਖਣਾ ਤੁਸੀਂ, ਜਿੱਥੇ ਛਾਂ ਰਹਿੰਦੀ ਹੈ ਤੁਸੀਂ ਇਹਨੂੰ ਉੱਥੇ ਰੱਖਣਾ। ਦੇਖੋ, ਜਿਵੇਂ ਅਸੀਂ ਇੱਧਰ ਰੱਖਿਆ ਹੋਇਆ, ਇਹ ਘਰ ਦਾ ਵਿਹੜੇ ਦਾ ਸਾਊਥ ਹੈ, ਦੱਖਣ ਹੈ, ਅਤੇ ਦੱਖਣ ਵਾਲੀ ਜਿਹੜੀ ਕੰਧ ਹੈ, ਤੁਸੀਂ ਦੇਖੋਗੇ ਕਿ ਇਹ ਸਾਰਾ ਇੱਧਰ ਮਕਾਨ ਬਣਿਆ ਹੋਇਆ, ਤਾਂ ਇਹਨੂੰ ਧੁੱਪ ਬਿਲਕੁਲ ਨਹੀਂ ਆਉਂਦੀ। ਸਿੱਧੀ ਧੁੱਪ ਇਹਨੂੰ ਦੁਪਹਿਰ ਦੀ ਬਹੁਤ ਥੋੜ੍ਹਾ ਸਮਾਂ ਆਉਂਦੀ ਹੈ, ਉਹ ਵੀ ਉੱਪਰ ਸ਼ੇਡ ਬਣੀ ਹੋਈ ਹੈ। ਤਾਂ ਜਦੋਂ ਇਹਨੂੰ ਜ਼ਿਆਦਾ ਧੁੱਪ ਲੱਗਦੀ ਹੈ, ਸਾਨੂੰ ਪਤਾ ਲੱਗ ਜਾਂਦਾ ਕਿ ਇਹਦੇ ਜਿਹੜੇ ਪੱਤੇ ਆ, ਦੇਖੋ ਥੋੜ੍ਹਾ ਜਿਹਾ ਮੈਨੂੰ ਲੱਗਿਆ ਕਿ ਪੱਤੇ ਦਾ ਰੰਗ ਚੇਂਜ ਹੋਇਆ, ਤਾਂ ਉਦੋਂ ਅਸੀਂ ਇਹਨੂੰ ਚੁੱਕ ਕੇ ਬਿਲਕੁਲ ਛਾਂ ਦੇ ਵਿੱਚ ਕਰ ਦਿਆਂਗੇ, ਪੋਰਚ ਵਿੱਚ ਕਰ ਦਿਆਂਗੇ। ਤਾਂ ਇਹ ਜਿਹੜਾ ਪੌਦਾ ਬੜਾ ਹੀ ਸੋਹਣਾ ਹੈ, ਬਿਨਾਂ ਫੁੱਲਾਂ ਤੋਂ ਤੁਹਾਡੇ ਘਰ ਦੀ ਸੁੰਦਰਤਾ ਨੂੰ ਚਾਰ ਚੰਨ ਲਗਾ ਦਿੰਦਾ ਅਤੇ ਇਹਦੀ ਕੋਈ ਬਹੁਤੀ ਕੇਅਰ ਕਰਨ ਦੀ ਵੀ ਸਾਨੂੰ ਲੋੜ ਨਹੀਂ ਗੀ। ਕੋਈ ਇਹ ਨਹੀਂ ਵੀ ਇਹਨੂੰ ਜ਼ਿਆਦਾ ਖਾਦ ਪਾਉਣੀ ਹੈ ਜਾਂ ਅਸੀਂ ਕੋਈ ਸਪਰੇਅ ਕਰਨੀ ਹੈ, ਨਹੀਂ, ਕੋਈ ਇਹਨੂੰ ਬਿਮਾਰੀ ਨਹੀਂ, ਕੋਈ ਸੁੰਡੀ ਨਹੀਂ ਲੱਗਦੀ। ਸਾਰਾ ਸਾਲ ਜਿਵੇਂ ਹੈ ਬਿਲਕੁਲ ਇਸੇ ਤਰ੍ਹਾਂ ਰਹਿੰਦਾ ਇਹ। ਦੇਖੋ ਤੁਸੀਂ ਤਾਂ ਕਿੰਨਾ ਸੋਹਣਾ ਲੱਗ ਰਿਹਾ। ਕੋਈ ਖਾਸ ਮਹਿੰਗਾ ਵੀ ਨਹੀਂ ਹੁੰਦਾ ਇਹ ਪੌਦਾ, ਜੇ ਅਸੀਂ ਕਹੀਏ ਬਹੁਤ ਕੋਸਟਲੀ ਹੈ, ਨਹੀਂ। ਔਰ ਜਿਹੜੀਆਂ ਛੋਟੀਆਂ ਛੋਟੀਆਂ ਇਹਦੀਆਂ ਪੱਤੀਆਂ ਦੇਖੋ ਤੁਸੀਂ, ਕਿੰਨੀਆਂ ਪਿਆਰੀਆਂ ਲੱਗਦੀਆਂ। ਦੇਖੋ, ਬਿਲਕੁਲ ਛੋਟੀਆਂ ਛੋਟੀਆਂ ਪੱਤੀਆਂ ਦੇਖੋ ਕਿੰਨੀਆਂ ਸੋਹਣੀਆਂ ਲੱਗ ਰਹੀਆਂ। ਦੇਖੋ ਕਿੰਨਾ ਪਿਆਰਾ ਜਿਹੜਾ ਇਹ ਪਲਾਂਟ ਹੈ। ਹੁਣ ਮੈਂ ਤੁਹਾਨੂੰ ਇਹਦੇ ਵਿੱਚ ਇੱਕ ਦੂਜੀ ਵੈਰਾਈਟੀ ਦਿਖਾਉਣੀ ਹੈ। ਇਹ ਜਿਹੜੀ ਵੈਰਾਈਟੀ ਹੈ ਦੀ, ਉਹ ਹੀ ਤੁਸੀਂ ਦੇਖੋਗੇ ਕਿ ਇਹ ਵੈਰੀਗੇਟਡ ਨਹੀਂ ਹੈ, ਇਹ ਸਿੰਗਲ ਕਲਰ ਹੈ ਔਰ ਇਹ ਵੀ ਬੜਾ ਪਿਆਰਾ ਲੱਗਦਾ। ਤੁਸੀਂ ਦੇਖੋਗੇ ਕਿੰਨੀਆਂ ਸਾਰੀਆਂ ਇਹਦੀਆਂ ਬ੍ਰਾਂਚਿਸ ਹੈ। ਇਹ ਦੇਖੋ, ਥੋੜ੍ਹਾ ਜਿਹਾ ਹੁਣ ਸਾਡਾ ਜਿਹੜਾ ਸੀਜ਼ਨ ਹੈ ਪੰਜਾਬ ਦਾ, ਉਹ ਧੂੜ ਮਿੱਟੀ ਵਾਲਾ ਹੋਣ ਕਰਕੇ, ਹਨੇਰੀਆਂ ਆਉਣ ਕਰਕੇ, ਜਦੋਂ ਇਹਨੂੰ ਪਾਣੀ ਪਾਇਆ ਜਾਂਦਾ ਤਾਂ ਥੋੜ੍ਹਾ ਬਹੁਤਾ ਜਿਹੜਾ ਤੇ ਡਸਟ ਜਿਹੜੀ ਉਹ ਜੰਮ ਜਾਂਦੀ ਹੈ। ਤਾਂ ਇਹ ਦੇਖੋਗੇ ਕਿ ਇਹ ਜਿਹੜਾ ਪੌਦਾ ਸਿੰਗਲ ਕਲਰ ਦਾ ਔਰ ਇਹ ਪਿਆ ਬਿਲਕੁਲ ਛਾਂ ਦੇ ਵਿੱਚ ਹੈ। ਸੁਬਾਹ ਜਦੋਂ ਸੂਰਜ ਚੜ੍ਹਦਾ ਤਾਂ ਚੜ੍ਹਦੇ ਸੂਰਜ ਦੀ ਧੁੱਪ ਇਹਨੂੰ ਆਉਂਦੀ ਹੈ।
ਬਾਕੀ ਜਿਹੜਾ ਹੈਗਾ ਪੂਰਾ ਦਿਨ ਇਹ ਛਾਂ ਦੇ ਵਿੱਚ ਹੀ ਰਹਿੰਦਾ। ਇਹ ਦੇਖੋ ਤੁਸੀਂ, ਉਹ ਜਿਹੜਾ ਸਾਡਾ ਵਿਹੜੇ ਵਿੱਚ ਪਿਆ ਪੌਦਾ, ਉਹਨੂੰ ਵੀ ਅਸੀਂ ਚੁੱਕ ਕੇ ਪੋਰਚ ਵਿੱਚ ਕਰਨਾ। ਦੇਖੋ ਕਿੰਨਾ ਪਿਆਰਾ ਲੱਗ ਰਿਹਾ। ਇਹਨੂੰ ਤੁਸੀਂ ਵਧਾ ਵੀ ਸਕਦੇ ਹੋ, ਜੇ ਤੁਸੀਂ ਕੱਟ ਕੇ ਛੋਟਾ ਰੱਖਣਾ ਚਾਹੁੰਦੇ ਤਾਂ ਇਹਨੂੰ ਛੋਟਾ ਵੀ ਰੱਖ ਸਕਦੇ ਹੋ। ਤੇ ਇਹਨੂੰ ਆਪਣੇ ਘਰ ਦੀ ਬਗੀਚੀ ਦੇ ਵਿੱਚ, ਆਪਣੇ ਘਰ ਦੇ ਵਿੱਚ ਇਸ ਪੌਦੇ ਨੂੰ ਜ਼ਰੂਰ ਰੱਖੋ। ਬਹੁਤ ਸੋਹਣਾ ਪਲਾਂਟ ਹੈ, ਔਰਨਾਮੈਂਟਲ ਸਜਾਵਟੀ ਬੂਟਾ ਅਤੇ ਕੋਈ ਬਹੁਤੀ ਕੇਅਰ ਨਹੀਂ ਮੰਗਦਾ। Thanks for watching.